ਗੌੜੀ ਪੂਰਬੀ ਮਹੱਲਾ ਚੌਥਾ। ਹਮ ਅਹੰਕਾਰੀ ਅਹੰਕਾਰ ਅਗਿਆਨ ਮਤ।
ਸਾਡੇ ਅੰਦਰ ਅਗਿਆਨ ਵਾਲੀ ਮੱਤ ਕਰਕੇ ਜਿੰਨੇ ਜੀਅ ਜੰਤ ਹਾਂ, ਹਮ ਤਮਾਮ ਹੰਕਾਰੀ ਹੋ ਰਹੇ ਹਾਂ, ਗੁਣਾਂ ਦਾ ਹੰਕਾਰ ਕਰਦੇ ਹਾਂ ਕਿ ਹਮ ਹੰਕਾਰੀ
ਹਮ ਅਹੰਕਾਰੀ ਅਹੰਕਾਰ ਅਗਿਆਨ ਮਤ।
ਅਗਿਆਨ ਕਰਕੇ ਹੰਕਾਰ ਵਾਲੀ ਮੱਤ ਕਰਕੇ ਅਸੀਂ ਹੰਕਾਰੀ ਗੁਣਾਂ ਦੇ, ਵਿਦਿਆ ਦੇ, ਵਡਿਆਈ ਦੇ, ਰੂਪ ਦੇ, ਇਹਨਾਂ ਸਾਰੀਆਂ ਚੀਜ਼ਾਂ ਦੇ ਹੰਕਾਰੀ ਹੋ ਰਹੇ ਹਾਂ।
ਗੁਰ ਮਿਲਿਆ ਆਪ ਗਵਾਇਆ।
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਗੁਰਸਿੱਖਾਂ ਨੇ ਆਪਾ ਭਾਵ ਹੰਕਾਰ ਗੁਆਤਾ, ਧੰਨ ਪੁਰਖਾਂ ਨੇ।
ਹਉਮੈ ਰੋਗ ਗਿਆ ਸੁਖ ਪਾਇਆ।
ਜਿਨ੍ਹਾਂ ਦੇ ਅੰਦਰ ਹਉਮੈ ਦਾ ਰੋਗ ਚਲਿਆ ਗਿਆ, ਉਹਨਾਂ ਨੇ ਸੁਖ ਸਰੂਪ ਨੂੰ ਪਾ ਲਿਆ ਹੈ।
ਧੰਨ ਧੰਨ ਗੁਰੂ ਹਰਿ ਰਾਇਆ।
ਧੰਨ ਗੁਰੂ ਅਕਾਲ ਪੁਰਖ ਦਾ ਰੂਪ ਜੋ ਹਨ।
ਰਾਮ ਗੁਰ ਕੈ ਬਚਨ ਹਰ ਪਾਇਆ।
ਇਹ ਭਾਈ ਗੁਰਾਂ ਦੇ ਬਚਨਾਂ ਕਰਕੇ ਹਰੀ ਅਕਾਲ ਪੁਰਖ ਰਮੇ ਹੋਏ ਨੂੰ ਪਾਉਣਾ ਕੀਤਾ ਹੈ।
ਰਹਾਉ ਮੇਰੇ ਹੀਅਰੈ ਪ੍ਰੀਤ ਰਾਮ ਰਾਏ ਕੀ।
ਸਾਡੇ ਹਿਰਦੇ ਜੋ ਰਾਮ ਰਮਿਆ ਹੋਇਆ ਰਾਮ ਪ੍ਰਕਾਸ਼ ਸ੍ਰੀ ਬ੍ਰਹਮ ਹੈ, ਉਸ ਦੀ ਪ੍ਰੀਤੀ ਹੈ।
ਗੁਰ ਮਾਰਗ ਪੰਥ ਬਤਾਇਆ।
ਉਹਨਾਂ ਨੇ ਸਾਰੇ ਦੁਨੀਆ ਦੇ ਪੰਥਾਂ ਵਿੱਚੋਂ ਗੁਰਾਂ ਨੇ ਪਰਮੇਸ਼ਰ ਦੀ ਭਾਵ ਭਗਤੀ ਦਾ ਪੰਥ ਰਸਤਾ ਬਤਾਉਣਾ ਕੀਤਾ ਹੈ। ਗੁਰ ਮਾਰਗ ਪੰਥ ਬਤਾਇਆ। ਗੁਰੂ ਜੋ ਵੱਡਾ ਮਾਰਗ ਹੈ ਬ੍ਰਹਮ ਗਿਆਨ ਦਾ, ਉਹ ਰਾਹ ਗੁਰੂ ਸਾਹਿਬ ਜੀ ਨੇ ਦੱਸਿਆ, ਹੋਰਨਾਂ ਪੰਥਾਂ ਭੇਖਾਂ ਤੋਂ ਹਟਾ ਕੇ।
ਮੇਰਾ ਜੀਉ ਪਿੰਡ ਸਭ ਸਤਿਗੁਰ ਆਗੈ।
ਸਾਡੀ ਜ਼ਿੰਦਗੀ ਵੀ, ਸਾਡਾ ਸਰੀਰ ਵੀ ਸਭ ਸਤਿਗੁਰਾਂ ਦੇ ਅੱਗੇ ਭੇਟਾ ਹੈ।
ਜਿਨ ਵਿਛੜਿਆ ਹਰ ਗਲ ਲਾਇਆ।
ਜਿਨ੍ਹਾਂ ਨੂੰ ਵਿਛੜੇ ਹੋਏ ਸੀ ਕਈ ਜਨਮਾਂ ਦੇ, ਹਰੀ ਦੇ ਕੰਠ ਨਾਲ ਭੇਟ ਨਿਸ਼ਚੇ 'ਚ ਲਾ ਦਿੱਤਾ ਹੈ ਸਾਨੂੰ।
ਮੇਰੇ ਅੰਤਰ ਪ੍ਰੀਤ ਲੱਗੀ ਦੇਖਣ ਕੋ।
ਸਾਡੇ ਹਿਰਦੇ ਅੰਦਰ ਵੀ ਬੜੀ ਪ੍ਰੀਤੀ ਲੱਗੀ ਸੀ ਮਹਾਰਾਜ ਦਰਸ਼ਨ ਦੇਖਣ ਵਾਸਤੇ।
ਗੁਰ ਹਿਰਦੇ ਨਾਲ ਦਿਖਾਇਆ।
ਸਤਿਗੁਰਾਂ ਨੇ ਕਿਰਪਾ ਕੀਤੀ, ਰੂਹ ਨਾਲ ਹੀ ਪ੍ਰਗਟ ਕਰਕੇ ਵਿਖਾਤਾ ਵਾਹਿਗੁਰੂ ਦੇ ਤਾਈਂ।
ਸਹਿਜ ਆਨੰਦ ਭਇਆ ਮਨ ਮੋਰੈ।
ਸਾਡੇ ਮਨ 'ਚ ਸੁਤੇ ਹੀ ਆਨੰਦ ਹੋ ਗਿਆ ਜਦੋਂ ਮਹਾਰਾਜ ਨੇ ਪ੍ਰਗਟ ਕਰਕੇ ਵਿਖਾਤਾ ਵਾਹਿਗੁਰੂ ਦਾ ਸਰੂਪ।
ਗੁਰ ਆਗੈ ਆਪ ਵੇਚਾਇਆ।
ਸਤਿਗੁਰਾਂ ਦੇ ਅੱਗੇ ਅਸੀਂ ਆਪਣਾ ਆਪ ਦੇਤਾ। ਧੰਨ ਗੁਰੂ ਮਹਾਰਾਜ ਸਾਹਿਬ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ।
ਹਮ ਅਪਰਾਧ ਪਾਪ ਬਹੁ ਕੀਨੇ।
ਅਸੀਂ ਤਾਂ ਮਹਾਰਾਜ ਬਾਹਲੇ ਜਨਮਾਂ ਵਿੱਚ ਅਪਰਾਧ ਹੋਰਨਾਂ ਦੀ ਆਰਾਧਨਾ ਕਰਦੇ ਰਹੇ, ਬੜੇ ਪਾਪ ਕੀਤੇ ਹਨ।
ਕਰ ਦੁਸ਼ਟੀ ਚੋਰ ਚੁਰਾਇਆ।
ਇਹ ਮਹਾਰਾਜ ਦੁਸ਼ਟਾਈ ਕਰਦੇ ਰਹੇ, ਕਿਸੇ ਦੀ ਚੁਗਲੀ ਕਰਨੀ, ਬੈਤ ਪਾਉਣੀ, ਹਰ ਵਕਤ ਝਗੜੇ ਪਾਈ ਰੱਖੇ, ਨਿੰਦਿਆ ਕਰਦੇ ਰਹਿਣਾ ਤੇ ਚੋਰ ਬਣ ਕੇ ਧਨ ਨੂੰ ਲੋਕਾਂ ਨੂੰ ਚੁਰਾਉਂਦੇ ਰਹਿਣਾ, ਗੁਣਾਂ ਨੂੰ ਚੁਰਾਉਂਦੇ ਰਹਿਣਾ, ਔਗਣਾਂ ਨੂੰ ਰਾਜ ਨੇ ਕਰਦੇ ਰਹਿਣਾ। ਨਾਮ ਧਨ ਵੱਲੋਂ ਸੱਚੇ ਪਾਤਸ਼ਾਹ ਚੋਰ ਬਣ ਕੇ ਅਸੀਂ ਚਿੱਤ ਨੂੰ ਚੁਰਾ ਕੇ ਰੱਖਿਆ, ਕਦੇ ਵੀ ਪ੍ਰਾਪਤ ਨਾ ਕੀਤਾ।
ਅਬ ਨਾਨਕ ਸਰਣ ਗਤ ਆਏ।
ਔਰ ਇਸ ਮਨੁੱਖਾ ਜਨਮ ਗੁਰੂ ਸਾਹਿਬ ਜੀ ਕਹਿੰਦੇ ਨੇ, ਮਹਾਰਾਜ ਦੀ ਸ਼ਰਨ ਆ ਕੇ ਗਤ ਪ੍ਰਾਪਤ ਹੋਏ ਹਾਂ।
ਹਰ ਰਾਖੋ ਲਾਜ ਹਰ ਭਾਇਆ।
ਹੇ ਹਰੀ, ਜੇ ਤੈਨੂੰ ਭਾ ਜਾਵੇ ਤੇ ਸਾਡਾ ਕਰਤੱਵ ਇਹ ਆਪ ਨੂੰ ਭਾ ਗਿਆ ਹੈ, ਸਤਿਗੁਰਾਂ ਦੇ ਵਾਸਤੇ ਸਾਡੀ ਲਾਜ ਰੱਖੋ ਹਰੀ।
ਗੌੜੀ ਪੂਰਬੀ ਮਹੱਲਾ ਚੌਥਾ। ਗੁਰਮਤਿ ਬਾਜੈ ਸ਼ਬਦ ਅਨਾਹਦ।
ਇਹ ਸੱਚੇ ਪਾਤਸ਼ਾਹ ਜੀ, ਇਹ ਅਨਾਹਦ ਸ਼ਬਦ ਕਿਵੇਂ ਪ੍ਰਗਟ ਹੁੰਦਾ ਤਾਂ ਮਹਾਰਾਜ ਕਹਿੰਦੇ ਹਨ,
ਗੁਰਮਤਿ ਬਾਜੈ ਸ਼ਬਦ ਅਨਾਹਦ।
ਇਹ ਭਾਈ ਗੁਰਮਤਿ ਦੁਆਰਾ ਜੋ ਅੰਮ੍ਰਿਤ ਨਾਮ ਜਪੀਏ, ਅਨਾਹਦ ਇੱਕ ਰਸ ਸ਼ਬਦ ਉਦੋਂ ਵੱਜਦਾ ਹੈ।
ਗੁਰਮਤਿ ਮਨੂਆ ਗਾਵੈ।
ਜਦੋਂ ਗੁਰਮਤਿ ਦੁਆਰਾ ਮਨ ਮਹਾਰਾਜ ਦੇ ਜਸ ਨੂੰ ਗਾਉਣ ਲੱਗ ਜਾਂਦਾ ਹੈ, ਉਦੋਂ ਇੱਕ ਰਸ ਸ਼ਬਦ ਅੰਦਰ ਵੱਜ ਆਉਂਦਾ ਹੈ। ਤਬ ਤੰਤੀ ਬਿਕ ਚਰਮ ਕਾ ਘਨ ਕਾ ਸੀਤਾ ਜਾਨ, ਨਾਲ ਸਭ ਕੋ ਘਟ ਕੋ ਕਹਿ ਸੋ ਸੁਖਰ ਪਹਿਚਾਨ। ਇਹ ਜੋਗੀਆਂ ਦੇ ਮਤ ਅਨੁਸਾਰ ਦਸਵੇਂ ਦਵਾਰ ਦੇ ਬਾਜੇ ਵੀ ਸੁਣਨ ਲੱਗ ਜਾਂਦੇ ਹੈ। ਇਹਨਾਂ ਬਾਜਿਆਂ 'ਚ ਗੁਰਮੁਖ ਹੋ ਵੀ ਇਹ ਜੋੜੀ ਦਾ ਬਾਜਾ ਹੈ, ਜਾਂ ਇਹ ਤਾਰਾਂ ਦਾ ਬਾਜਾ ਹੈ, ਇਹ ਮਰਦੰਗ ਦਾ ਬਾਜਾ ਹੈ, ਇਹ ਕੈਂਚੀਆਂ ਦਾ ਬਾਜਾ ਹੈ, ਇਹਨਾਂ 'ਚ ਨਹੀਂ ਪਰਖਦੇ, ਉਹਦੇ 'ਚ ਮਹਾਰਾਜ ਦਾ ਨਾਂ ਹੀ ਸੁਣਦੇ ਹੈ। ਉਹਨਾਂ ਬਾਜਿਆਂ ਦੀ ਆਵਾਜ਼ ਨਿਕਲਦੀ ਰਹੇ, ਉਹਦੇ 'ਚ ਸ਼ਬਦ ਦਾ ਸਿਮਰਨ ਜਿਹੜਾ ਕਰਦੇ ਆ ਨਾ ਚੱਲਦਾ ਅੰਦਰ, ਉਸੇ ਨੂੰ ਸੁਣਦੇ ਆ। ਫਿਰ ਉਹਨਾਂ ਨੂੰ ਇੱਕ ਰਸ ਹੱਥ ਰਹਿ ਤੇ ਸਿਮਰਨ ਦਾ ਪ੍ਰਵਾਹ ਵਗਣ ਲੱਗ ਜਾਂਦਾ, ਚੱਲ ਪੈਂਦਾ ਇਸ ਪ੍ਰਕਾਰ।
ਗੁਰਮਤਿ ਬਾਜੈ ਸ਼ਬਦ ਅਨਾਹਦ।
ਇਉਂ ਗੁਰਮਤਿ ਦੁਆਰਾ ਇੱਕ ਰਸ ਜੋ ਬ੍ਰਹਮ ਹੈ ਉਹ ਬਾਜਾ ਪ੍ਰਗਟ ਹੋ ਜਾਂਦਾ ਉਹਨਾਂ ਦੇ ਅੰਦਰ, ਜੋ ਹੱਦ ਤੋਂ ਰਹਿਤ ਪਰਮੇਸ਼ਰ ਹੈ।
ਗੁਰਮਤਿ ਮਨੂਆ ਗਾਵੈ।
ਪਰ ਗੁਰਮਤਿ ਦੁਆਰਾ ਜਿਹੜਾ ਮਨ ਗਾਉਣ ਲੱਗ ਜਾਂਦਾ ਗੁਣਾਂ ਨੂੰ, ਉਹਨਾਂ ਦੇ ਅੰਦਰ ਬਾਜਾ ਪ੍ਰਗਟ ਹੁੰਦਾ, ਉਹਨਾਂ ਹੱਦ ਇੱਕ ਰਸ ਜੋ ਬ੍ਰਹਮ ਹੈ।
ਵੱਡ ਭਾਗੀ ਗੁਰ ਦਰਸ਼ਨ ਪਾਇਆ।
ਵੱਡਿਆਂ ਭਾਗਾਂ ਵਾਲਿਆਂ ਨੂੰ ਭਾਈ ਸਤਿਗੁਰਾਂ ਦੇ ਦੀਦਾਰਾਂ ਨੂੰ ਪਾਇਆ ਹੈ।
ਧੰਨ ਧੰਨ ਗੁਰੂ ਲਿਵ ਲਾਵੈ।
ਧੰਨ ਸਤਿਗੁਰੂ ਨਾਨਕ ਦੇਵ, ਧੰਨ ਗੁਰੂ ਅੰਗਦ ਸਾਹਿਬ, ਧੰਨ ਗੁਰੂ ਅਮਰਦਾਸ ਸਾਹਿਬ, ਜੋ ਪਰਮੇਸ਼ਰ ਕੀ ਦਿੱਤੀ ਨੂੰ ਲਗਾ ਦਿੰਦੇ ਹਨ।
ਗੁਰਮੁਖ ਹਰ ਲਿਵ ਲਾਵੈ।
ਗੁਰਾਂ ਦੁਆਰਾ ਹਰੀ ਅਕਾਲ ਪੁਰਖ ਆਪ ਦੇ ਕਿੱਲੇ ਲਾਉਂਦਾ ਗੁਰਮੁਖਾਂ ਦੀ।
ਰਹਾਉ ਅਨਾਹਦ।
ਹਮਰਾ ਸਾਥ
ਗੁਰਮਤਿ ਮਨੂਆ ਗਾਵੈ। ਵੱਡ ਭਾਗੀ ਗੁਰ ਦਰਸ਼ਨ ਪਾਇਆ। ਧੰਨ ਧੰਨ ਗੁਰੂ ਲਿਵ ਲਾਵੈ।
ਵੱਡ ਭਾਗੀ ਵੱਡਿਆਂ ਭਾਗਾਂ ਵਾਲ ਨਿਸ਼ਕਾਮੀਆਂ ਨੇ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਪਾਇਆ ਹੈ। ਤੇ ਗੁਰੂ ਸਾਹਿਬ ਦੇ ਦਰਸ਼ਨਾਂ ਕਰਕੇ
ਧੰਨ ਧੰਨ ਗੁਰੂ ਲਿਵ ਲਾਵੈ।
ਧੰਨ ਗੁਰੂ ਸਾਹਿਬ ਜੀ ਪਰਮੇਸ਼ਰ ਆਪ ਲਿਵ ਲਾਉਂਦੇ ਹਨ ਜੋ,
ਗੁਰਮੁਖ ਹਰ ਲਿਵ ਲਾਵੈ।
ਤੇ ਉਹਨਾਂ ਗੁਰਾਂ ਦੁਆਰਾ ਹਰੀ ਉਹਨਾਂ ਵਾਹਿਗੁਰੂ ਆਪ ਦੇ ਕਿੱਲੇ ਲਵਾ ਲੈਂਦਾ ਹੈ। ਫੇਰ ਪਰ ਪਹਿਲੀ ਤੋਂ
ਵੱਡ ਭਾਗੀ ਗੁਰ ਦਰਸ਼ਨ ਗੁਰਮਤਿ ਬਾਜੈ ਸ਼ਬਦ ਅਨਾਹਦ।
ਪਹਿਲੀ ਪੌੜੀ। ਉਹਨਾਂ ਦੇ ਅੰਦਰ ਗੁਰਮਤਿ ਕਰਕੇ ਸ਼ਬਦ ਜੋ ਬ੍ਰਹਮ ਹੈ, ਹੱਦ ਤੋਂ ਰਹਿਤ, ਉਹ ਬਾਜਾ ਪ੍ਰਗਟ ਹੋ ਜਾਂਦਾ ਹੈ।
ਗੁਰਮਤਿ ਮਨੂਆ ਗਾਵੈ।
ਜਿਨ੍ਹਾਂ ਦਾ ਗੁਰਾਂ ਦੀ ਸਿੱਖਿਆ ਦੁਆਰਾ ਮਨ ਪਰਮੇਸ਼ਰ ਦੇ ਜਸ ਨੂੰ ਗਾਉਂਦਾ ਹੈ।
ਵੱਡ ਭਾਗੀ ਗੁਰ ਦਰਸ਼ਨ ਪਾਇਆ।
ਵੱਡਿਆਂ ਭਾਗਿਆਂ ਵਾਲਿਆਂ ਨੂੰ ਗੁਰੂ ਸਾਹਿਬ ਦੇ ਉਹ ਦੀਦਾਰਾਂ ਨੂੰ ਪਾਇਆ, ਦਰਸ਼ਨ ਪੰਥ ਨੂੰ ਪਾਇਆ ਹੈ।
ਧੰਨ ਧੰਨ ਗੁਰੂ ਲਿਵ ਲਾਵੈ।
ਧੰਨ ਗੁਰੂ ਸਾਹਿਬ ਪਰਮੇਸ਼ਰ ਦੀ ਲਿਵ ਲਗਾ ਦਿੰਦੇ ਹਨ। ਜੋ
ਗੁਰਮੁਖ ਹਰ ਲਿਵ ਲਾਵੈ।
ਜਿਹੜੇ ਗੁਰਮੁਖ ਹੈ ਗੁਰਾਂ ਦੁਆਰਾ ਉਹ ਹਰੀ ਚ ਲਿਵ ਲਾਉਂਦੇ ਹਨ, ਬਿਰਤੀ ਨੂੰ ਜੋੜਦੇ ਆ।
ਰਹਾਉ ਹਮਰਾ ਠਾਕੁਰ ਸਤਿਗੁਰ ਪੂਰਾ।
ਸਾਡੇ ਤਾਂ ਭਾਈ ਸਵਾਮੀ ਇਸ ਦੇਵਤਾ ਪੂਰਨ ਸਤਿਗੁਰੂ ਆਪ ਹੀ ਉਤਪਤੀ ਪਾਲਣਾ ਲੈਤਾ ਕਰਨ ਵਾਲੇ ਗੁਰੂ ਨਾਨਕ ਸਾਹਿਬ ਹੀ ਹਨ।
ਮਨ ਗੁਰ ਕੀ ਕਾਰ ਕਮਾਵੈ।
ਸਾਡਾ ਮਨ ਤਾਂ ਗੁਰੂ ਸਾਹਿਬ ਦੀ ਭਗਤੀ ਰੂਪ ਟਹਿਲ ਨੂੰ ਕਾਰ ਨੂੰ ਕਮਾਉਂਦਾ ਹੈ।
ਹਮ ਮਲ ਮਲ ਧੂਵ ਹੈ ਪਾਵ ਗੁਰੂ ਕੇ।
ਅਸੀਂ ਸੱਜਾ ਖੱਬਾ ਚਰਨ ਸਤਿਗੁਰਾਂ ਦਾ ਮਲ ਮਲ ਕੇ ਧੋਣਾ ਕਰੀਏ ਪ੍ਰੇਮ ਦੇ ਨਾਲ, ਧਿਆਨ ਨਾਲ।
ਜੋ ਹਰ ਹਰ ਕਥਾ ਸੁਨਾਵੈ।
ਜੋ ਹਰ ਹਰ ਪਰਮੇਸ਼ਰ ਦੀ ਪ੍ਰਾਪਤੀ ਦੀ ਸਰੂਪ ਲੱਖਣਾਂ ਦੁਆਰਾ ਤੇ ਤਸਤੀ ਲੱਖਣਾਂ ਦੁਆਰਾ ਕਥਾ ਸਰਵਣ ਕਰਾਉਂਦੇ ਹਨ।
ਹਿਰਦੈ ਗੁਰਮਤਿ ਰਾਮ ਰਸਾਇਣ।
ਹਿਰਦੇ ਵਿੱਚ ਜਿਨ੍ਹਾਂ ਗੁਰਾਂ ਦੇ ਰਾਮ ਦੇ ਰਸਾਂ ਦਾ ਘਰ ਵਸਿਆ ਹੋਇਆ ਹੈ,
ਜਿਹਵਾ ਹਰ ਗੁਣ ਗਾਵੈ।
ਜ਼ੁਬਾਨ ਕਰਕੇ ਵੀ ਉਹ ਗੁਰਮਤਿ ਗੁਰਾਂ ਦੇ ਉਪਦੇਸ਼ ਦੁਆਰਾ ਹਰੀ ਦੇ ਗੁਣਾਂ ਨੂੰ ਗਾਉਂਦੇ ਆ।
ਮਨ ਰਸਕ ਰਸਕ ਹਰ ਰਸ ਆਘਾਨੇ।
ਉਹਨਾਂ ਦੇ ਮਨ ਰਸਕ ਰਸੀਏ ਹੋ ਕੇ ਹਰੀ ਦੇ ਸਾਰਿਆਂ ਨੂੰ ਰਸ ਪੈਦਾ ਕਰਨ ਵਾਲਾ ਆਨੰਦ ਉਹਦੇ ਰਸੀਏ ਹੋ ਕੇ ਕਲਾਕਾਰ ਹੋ ਕੇ ਹਰੀ ਦੇ ਰਸ ਰੱਜ ਗਏ ਆ।
ਫਿਰ ਬਹੁਰ ਨ ਭੂਖ ਲਗਾਵੈ।
ਉਹਨਾਂ ਨੂੰ ਮੁੜ ਕੇ ਪਦਾਰਥਾਂ ਦੀ ਦੁਨੀਆ ਦੇ ਅੰਨ ਰਸ ਦੀ ਹੋਰ ਭੁੱਖ ਨਹੀਂ ਫਿਰ ਆਸਾ ਲੱਗਦੀ ਹੈ।
ਕੋਈ ਕਰੈ ਉਪਾਵ ਅਨੇਕ ਬਹੁ ਤੇਰੇ।
ਇਹ ਭਾਈ ਕੋਈ ਭਾਵੇਂ ਪੁੱਠਾ ਲਮਕਦਾ ਰਹੇ, ਜਲ ਧਾਰਾ ਕਰਦਾ ਰਹੇ, ਅਗਨ ਦੀਆਂ ਧੂਣੀਆਂ ਪਾਉਂਦਾ ਰਹੇ, ਭੁੱਖਾ ਰਹੇ, ਵਰਤ ਰੱਖੇ, ਤੀਰਥ ਯਾਤਰਾ ਕਰੇ, ਸਰੀਰ ਨੂੰ ਅਰਧ ਸਰੀਰ ਕਟਾਈਏ, ਸਿਰ ਕਰੇ ਧਰਾਏ, ਅੱਧਾ ਸਰੀਰ ਕਟਾ ਲੇ ਕਰਵਤ ਧਾਰ ਕੇ, ਇਸ ਤਰ੍ਹਾਂ ਭਾਵੇਂ ਕਿੰਨੇ ਯਤਨ ਕਰ ਲਵੇ ਕੋਈ,
ਬਿਨ ਕਿਰਪਾ ਨਾਮ ਨਾ ਪਾਵੈ।
ਮਹਾਰਾਜ ਦੀ ਕਿਰਪਾ ਤੋਂ ਬਿਨਾਂ ਨਾਮ ਦੀ ਦਾਤ ਨਹੀਂ ਪ੍ਰਾਪਤ ਹੁੰਦੀ। ਇਸ ਤਰ੍ਹਾਂ ਸਿੱਧ ਚੁਰਾਸੀ ਸਿੱਧ ਤੇਤੀ ਕਰੋੜ ਦੇਵਤੇ ਸਭ ਮਹਾਰਾਜ ਦੇ ਨਾਮ ਨੂੰ ਚਾਹੁੰਦੇ ਹੈ, ਪਰ ਗੁਰ ਪ੍ਰਸਾਦ ਕੋ ਬਿਰਲਾ ਪਾਏ। ਗੁਰਾਂ ਦੀ ਕਿਰਪਾ ਨਾਲ ਕੋਈ ਕੋਈ ਬਿਰਲੇ ਜਿਹੜੇ ਪ੍ਰਾਪਤ ਕਰਦੇ ਹਨ, ਜਿਨ ਕੋ ਲਲਾਟ ਲਿਖਿਆ ਤਿਸ ਭਾਉ।
ਬਿਨ ਕਿਰਪਾ ਨਾਮ ਨਾ ਪਾਵੈ।
ਸਤਿਗੁਰਾਂ ਦੀ ਕਿਰਪਾ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਜਨ ਨਾਨਕ ਕਉ ਹਰ ਕਿਰਪਾ ਧਾਰੀ।
ਸਾਡੇ ਤਾਂ ਭਾਈ ਅਕਾਲ ਪੁਰਖ ਹਰੀ ਕਿਰਪਾ ਦ੍ਰਿਸ਼ਟੀ ਸਾਹਿਬ ਕਹਿੰਦੇ ਕੀਤੀ ਹੈ।
ਮਤ ਗੁਰਮਤਿ ਨਾਮ ਦ੍ਰਿੜਾਵੈ।
ਇਸ ਪ੍ਰਕਾਰ ਗੁਰਾਂ ਦੀ ਮਤ ਸਿੱਖਿਆ ਕਰਕੇ ਮਤੀ ਬੁੱਧੀ ਦੇ ਅੰਦਰ ਮਹਾਰਾਜ ਨਾਮ ਦ੍ਰਿੜ ਕਰਾ ਦਿੱਤਾ ਹੈ।
ਰਾਗ ਗੌੜੀ ਮਾਝ ਮਹੱਲਾ ਚੌਥਾ। ਗੁਰਮੁਖ ਜਿੰਦੂ ਜਪ ਨਾਮ ਕਰਮ।
ਗੌੜੀ ਮਾਝਾਂ ਹਣਗੀਆਂ ਗਾਉਣ ਵਾਲੀਆਂ, ਜੇ ਮਾਝ ਰਾਗ ਆਇਆ ਗੌੜੀ ਤੇ ਮਾਝ ਨੂੰ ਰਲਾ ਕੇ ਕਹਿੰਦੇ ਆ ਮਾਝ ਜਾਤੀ ਗੌੜੀ ਦੀ ਸਮਝਣੀ ਹੈ।
ਗੁਰਮੁਖ ਜਿੰਦੂ ਜਪ ਨਾਮ ਕਰਮ।
ਕਹਿੰਦੇ ਨੇ ਗੁਰਮੁਖਾਂ ਦੀ ਸੰਗਤ ਕਰਕੇ ਹੇ ਮੇਰੀ ਜਿੰਦ ਜਾਨ, ਹੇ ਮੇਰੇ ਪਿਆਰੇ ਜਗਿਆਸੂ ਜਨ, ਹੇ ਮੇਰੀ ਜਿੰਦ ਬੁੱਧ ਨਿਰਮਲ ਬੁੱਧ, ਨਾਮ ਜਪਣਾ ਕਰ ਜੇ ਤੇਰੇ ਦੇ ਕਰਮਾਂ ਕਿਰਪਾ ਹੋਵੇ। ਇਹ ਗੁਰਮੁਖਾਂ ਦੀ ਸੰਗਤ ਰੂਪੀ ਕਰਮਾਂ ਕਿਰਪਾ ਕਰਕੇ ਹੇ ਮੇਰੀ ਜਿੰਦ ਜਾਨ, ਹੇ ਮੇਰੀ ਬੁੱਧ, ਪਰਮੇਸ਼ਰ ਦੇ ਨਾਮ ਨੂੰ ਜਪਿਆ ਜਾਂਦਾ, ਜਪਣਾ ਕਰੋ।
ਮਤ ਮਾਤਾ ਮਤ ਜੀਉ ਨਾਮ ਮੁਖ ਰਾਮ।
ਜਿਹੜੀ ਗੁਰੂ ਸਾਹਿਬ ਦੀ ਮੱਤ ਹੈ ਨਾ, ਮੱਤ ਬੁੱਧੀ ਦੇ ਅੰਦਰ ਧਾਰਨ ਕਰਨੀ, ਇਹ ਤਾਂ ਮਾਤਾ ਨੂੰ ਸਮਝਣਾ ਕਰੋ ਹੇ ਪਿਆਰੇ ਜੀ। ਗੁਰਮਤਿ ਜਿਹੜੀ ਧਾਰਨ ਕਰਨੀ ਹੈ ਬੁੱਧੀ ਦੇ ਅੰਦਰ, ਉਹ ਮਾਤਾ ਹੈ ਜਾਣਨਾ ਕਰੋ ਹੇ ਪਿਆਰੇ ਜੀ।
ਨਾਮ ਮੁਖ ਰਾਮ।
ਜਿਹੜਾ ਨਾਮ ਹੈ ਰਾਮ ਦਾ ਮੁਖ ਤੇ ਰਸ ਹੈ ਗੁਰੂ ਸਾਹਿਬ ਜੀ ਨੇ, ਉਹ ਆਨੰਦ ਰੂਪੀ ਬੁੱਧ ਬਣਾਉਂਦੇ ਹਨ।
ਸੰਤੋਖ ਪਿਤਾ ਕਰ ਗੁਰਪੁਰਖ ਅਜਨਮ।
ਅਤੇ ਸੰਤੋਖ ਪਿਤਾ ਨੂੰ ਧਾਰਨ, ਸੰਤੋਖ ਰੂਪੀ ਪਿਤਾ ਧਾਰਨ ਕਰੋ। ਤੇ ਗੁਰੂ ਕੌਣ ਹੈ? ਅਜਨਮਾ ਪੁਰਖ ਅਕਾਲ ਪੁਰਖ, ਉਹਨਾਂ ਨੂੰ ਗੁਰੂ ਆਪਣਾ ਮੰਨਣਾ ਕਰੋ।
ਵੱਡ ਭਾਗੀ ਮਿਲ ਰਾਮ।
ਇਹ ਵੱਡਿਆਂ ਭਾਗਾਂ ਵਾਲਾ ਇਸ ਪ੍ਰਕਾਰ ਰਾਮ ਦੇ ਨਾਲ ਮਿਲਣਾ ਕਰੋ।
ਗੁਰ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਉ।
ਗੁਰੂ ਸਾਹਿਬ ਜੀ ਜਿਹੜੇ ਪਰਮੇਸ਼ਰ ਜੋੜਨ ਵਾਲੇ ਹੈ ਬਿਰਤੀ ਨੂੰ, ਆਪ ਜੁੜੇ ਹੋਏ ਹੈ, ਉਹ ਪੂਰਨ ਮਿਲੇ ਹੈ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ, ਉਹ ਦੁਆਰਾ ਰੰਗ ਆਨੰਦ ਨੂੰ ਮਾਣਨਾ ਕਰਦੇ ਹੈ ਪਿਆਰੇ ਜੀ।
ਗੁਰ ਹਰ ਰੰਗ ਰਤੜਾ ਸਦਾ ਨਿਰਬਾਣੀ ਜੀਉ।
ਗੁਰੂ ਸਾਹਿਬ ਅਕਾਲ ਪੁਰਖ ਦੇ ਰੰਗ ਚ ਆਪ ਰੰਗੇ ਹੋਏ ਹਨ ਤੇ ਸਿੱਖਾਂ ਨੂੰ ਰੰਗ ਚ ਰੰਗਣ ਵਾਲੇ ਹੈ। ਸਭ ਨਿਰਵਾਣੀ ਬੰਧਨਾਂ ਤੋਂ ਰਹਿਤ ਹੈ, ਦੁੱਖਾਂ ਤੋਂ ਰਹਿਤ ਹੈ ਪਿਆਰੇ ਜੀ।
ਵੱਡ ਭਾਗੀ ਮਿਲ ਸੁਘੜ ਸੁਜਾਣੀ ਜੀਉ।
ਵੱਡੇ ਭਾਗਾਂ ਵਾਲੇ ਅਧਿਕਾਰੀ ਮਿਲਦੇ ਹੈ, ਮਿਲਣਾ ਕਰ ਉੱਤਮ ਭਾਗਾਂ ਵਾਲਿਆ, ਸੁਘੜ ਸੇਖ ਭਾਰਤਾਂ ਨੂੰ ਕਰਨ ਵਾਲਾ ਜੋ ਈਸ਼ਰ ਹੈ, ਸੁਜਾਣੀ ਅੰਤਰਜਾਮੀ ਉਹਦਾ ਰੂਪ ਹਨ ਸਤਿਗੁਰੂ ਜੀ।
ਮੇਰਾ ਮਨ ਤਨ ਹਰ ਰੰਗ ਭਿੰਨਾ।
ਸਾਡਾ ਮਨ ਵੀ ਤਨ ਗੁਰਾਂ ਨੇ ਹਰੀ ਦੇ ਰੰਗ ਪ੍ਰੇਮ ਚ ਭਿਉਂ ਦਿੱਤਾ ਹੈ।
ਆਵਹੁ ਸੰਤ ਹੁ ਮਿਲ ਨਾਮ ਜਪਾਹਾ।
ਆਵੋ ਇਹ ਸ਼ਾਂਤ ਚਿੱਤ ਵਾਲੇ ਸੰਤ ਜਨੋ, ਮਿਲ ਕਰਕੇ ਮਹਾਰਾਜ ਦੇ ਨਾਮ ਨੂੰ ਜਪਾਹਾਂ ਜਪਣਾ ਕਰੀਏ।
ਵਿੱਚ ਸੰਗਤ ਨਾਮ ਸਦਾ ਲੈ ਲਾਹਾ ਜੀਉ।
ਕੱਲਿਆਂ ਤੋਂ ਨਹੀਂ ਜਪਿਆ ਜਾਂਦਾ, ਸੰਗਤ ਵਿੱਚ ਮਿਲ ਕਰਕੇ ਨਾਮ ਦਾ ਲਾਭ ਲੈਣਾ ਕਰੀਏ ਹੇ ਪਿਆਰੇ ਜੀ।
ਕਰ ਸੇਵਾ ਸੰਤਾ ਅੰਮ੍ਰਿਤ ਮੁਖ ਪਾਹਾ ਜੀਉ।
ਇਹ ਭਾਈ ਸੰਤਾਂ ਦੀ ਟਹਿਲ ਕਰਨਾ ਕਰ ਹੱਥਾਂ ਪੈਰਾਂ ਦੇ ਨਾਲ, ਕਰ ਸੇਵਾ ਸੰਤਾ, ਇਹ ਸੰਤ ਸੇਵਾ ਕਰ ਅਧਿਕਾਰੀ।
ਅੰਮ੍ਰਿਤ ਮੁਖ ਪਾਹਾ ਜੀਉ।
ਤੇ ਸੰਗਤ ਨਾਲ ਮਿਲ ਕਰਕੇ ਜੋ ਨਾਮ ਜਪਣਾ, ਅੰਮ੍ਰਿਤ ਮੂੰਹ ਦੇ ਵਿੱਚ ਪਾਉਣਾ ਕਰ ਨਿਗੁਰਾ ਨਾਲ। ਗੁਰੂ ਕਾ ਅੰਮ੍ਰਿਤ ਛਕ ਕੇ ਨਿਹਾਲ ਹੋ, ਅੰਮ੍ਰਿਤ ਨਾਮ ਨੂੰ ਮੁਖ ਅੰਤঃਕਰਨ ਚ ਪਾਉਣਾ ਕਰ ਹੇ ਪਿਆਰੇ ਜੀ।
ਮਿਲ ਪੂਰਬ ਲਿਖਿਅੜੇ ਧੁਰ ਕਰਮ।
ਗੁਰੂ ਸਾਹਿਬ ਜੀ ਮਿਲਦੇ ਜਿਹਨਾਂ ਦੇ ਪੂਰਬਲੇ ਲਿਖੇ ਹੋਏ ਧੁਰੋਂ ਆਦਿ ਤੋਂ ਕਰਮ ਹੈ, ਈਸ਼ਵਰ ਪ੍ਰੇਰਿਆ ਹੋਇਆ ਉਹਨਾਂ ਨੂੰ ਗੁਰਾਂ ਦੇ ਨਾਲ ਮੇਲ ਦਿੰਦਾ ਹੈ, ਗੁਰਮਤਿ ਨਾਲੋਂ ਮਿਲਦੇ ਹਨ।
ਸਾਵਣ ਵਰਸ ਅੰਮ੍ਰਿਤ ਜਗ ਛਾਇਆ ਜੀਉ।
ਜਦੋਂ ਸਾਉਣ ਦੇ ਮਹੀਨੇ 'ਚ ਵਰਖਾ ਹੁੰਦੀ ਹੈ ਬੱਦਲ ਦੀ, ਉਦੋਂ ਅੰਮ੍ਰਿਤ ਜਲ ਸਾਰੇ ਜਗਤ ਛਾ ਜਾਂਦਾ, ਪੂਰ ਜਾਂਦਾ ਹੈ ਪਿਆਰੇ ਜੀ। ਇਸੇ ਪ੍ਰਕਾਰ ਸਾਉਣ ਦਾ ਮਹੀਨਾ ਮਨੁੱਖਾ ਜਨਮ ਹੈ। ਜਦੋਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਇਹ ਮਨੁੱਖਾ ਜਨਮ ਦੇ ਵਿੱਚ ਉਪਦੇਸ਼ ਰੂਪੀ ਵਰਖਾ ਕਰਦੇ ਹੈ ਤੇ ਅੰਮ੍ਰਿਤ ਜੋ ਆਨੰਦ ਹੈ ਨਾਮ, ਇਹ ਸਾਰੇ ਜਗਤ ਜੀਆਂ ਦੇ ਅੰਦਰ ਛਾਇਆ ਪੂਰ ਜਾਂਦਾ। ਗੁਰੂ ਸਾਹਿਬ ਦੇ ਉਪਦੇਸ਼ ਕਰਕੇ ਲਵਾ ਲਵ ਭਰ ਜਾਂਦੇ ਹੈ। ਸਾਵਣ ਸ਼ੌਂਕ ਅਵਸਥਾ ਜਦੋਂ ਹੁੰਦੀ ਹੈ, ਉਦੋਂ ਗੁਰੂ ਸਾਹਿਬ ਬੱਦਲ ਦੀ ਨਹੀਂ ਬਰਸਦੇ ਹੈ। ਜੋ ਅੰਮ੍ਰਿਤ ਰੂਪ ਬ੍ਰਹਮਾਨੰਦ ਹੈ ਸਾਰੇ ਜੀ ਪੂਰਿਆ ਹੋਇਆ, ਉਹਨਾਂ ਅੰਦਰੋਂ ਸੁਖਿਆਤ ਹੋ ਜਾਂਦਾ ਹੈ ਜੀ।
ਮਨ ਮੋਰ ਕੋ ਪਿਅੜਾ ਸ਼ਬਦ ਮੁਖ ਪਾਇਆ।
ਜਿਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਸਾਉਣ ਦਾ ਮਹੀਨਾ ਆਉਂਦਾ, ਮੋਰ ਪੈਲਾਂ ਪਾਉਂਦੇ ਆ, ਬੜੇ ਖੁਸ਼ ਹੁੰਦੇ ਆ। ਇਸੇ ਪ੍ਰਕਾਰ ਮਨ ਰੂਪੀ ਮੋਰ ਜਿਹਦੇ ਵਿਰਾਗ ਵੇਗ ਰੂਪੀ ਸੋਹਣੇ ਖੰਭ ਹੈ ਅਤੇ ਧਾਰਨਾ ਰੂਪੀ ਪੈਲਾਂ ਪਾਉਂਦੇ ਆ, ਕਰਨਾ ਮੈਤਰੀ ਮੁਤਾਬਕ ਅਪੇਖਿਆ ਜਿਹੜੀ ਹੈ ਗੁਣ ਧਾਰਨ ਕਰਨੀ। ਇਸ ਪ੍ਰਕਾਰ ਮਨ ਫਿਰ ਮੋਰ ਦੀ ਨਹੀਂ ਕੋਈ ਕਿਹੜਾ ਕੂਕਦਾ ਬੋਲਦਾ ਜਸ ਦੇ ਤਾਈਂ।
ਸ਼ਬਦ ਮੁਖ ਪਾਇਆ।
ਜਿਵੇਂ ਮੋਰ ਮੋਥਰਾ ਖਾ ਕੇ ਬੜੇ ਖੁਸ਼ ਹੁੰਦੇ ਐ, ਇਵੇਂ ਗੁਰੂ ਸਾਹਿਬ ਦਾ ਸ਼ਬਦ ਮੁਖ ਵਿੱਚ ਪਾ ਕੇ ਉਹ ਨਿਹਾਲ ਹੋਈਦਾ ਹੈ।
ਹਰ ਅੰਮ੍ਰਿਤ ਬੁੱਛੜਾ ਮਿਲਿਆ ਹਰ ਰਾਇਆ ਜੀਉ।
ਇਹ ਭਾਈ ਹਰੀ ਦਾ ਨਾਮ ਅੰਮ੍ਰਿਤ ਜਦੋਂ ਵਰਖਾ ਕੀਤੀ ਗੁਰਾਂ ਨੇ ਤੇ ਹਰੀ ਰਾਜਾ ਦੇ ਨਾਲ ਮਿਲ ਗਏ ਇਹ ਪਿਆਰੇ ਜੀ।
ਜਨ ਨਾਨਕ ਪ੍ਰੇਮ ਰਤਨ।
ਇਸ ਪ੍ਰਕਾਰ ਕਹਿੰਦੇ ਨੇ ਗੁਰੂ ਸਾਹਿਬ ਜੀ ਜਨਾਂ ਦੇ ਅੰਦਰ ਪ੍ਰੇਮ ਰੂਪੀ ਰਤਨ ਪ੍ਰਕਾਸ਼ ਹੈ। ਅੰਦਰ ਰਤਨ ਜਿਵੇਂ ਹੁੰਦਾ ਸਖੀ ਮੋਰੇ ਕੰਠ ਕੰਨ ਪੇਖ ਦਿਖਨਾਸਨਾ, ਉਹ ਰਤਨ ਦੀ ਨਿਆਈ ਸਾਡੇ ਕੰਠ ਵਿੱਚ ਪ੍ਰੇਮ ਪਰਮੇਸ਼ਰ ਦਾ ਜਾਗ ਪਿਆ ਹੈ। ਪ੍ਰੇਮ ਤੇ ਰਤਨ ਰਾਗ ਆਦਿਕ ਗੁਣ।